ਮਾਪਿਆਂ ਨੇ ਬੜੇ ਹੀ ਚਾਵਾਂ ਦੇ ਨਾਲ ਆਪਣੀ ਧੀ ਦਾ ਕੁਝ ਦਿਨ ਪਹਿਲਾਂ ਹੀ ਵਿਆਹ ਕੀਤਾ ਸੀ, ਪਰ ਉਹਨਾਂ ਨੂੰ ਕੀ ਪਤਾ ਸੀ ਕਿ ਉਹਨਾਂ ਦੀ ਧੀ ਦੀ ਮੌਤ ਦੀ ਖਬਰ ਆ ਜਾਵੇਗੀ। ਸਿਰਫ ਪੱਚੀ ਦਿਨ ਪਹਿਲਾਂ ਹੀ ਵਿਆਹ ਹੋਇਆ ਸੀ, ਪਰ ਦਾਜ ਦੇ ਵਿੱਚ ਗੱਡੀ ਨਾ ਮਿਲੀ ਤਾਂ ਸਹੁਰਿਆਂ ਨੇ ਕੁੜੀ ਨੂੰ ਹੀ ਮਾਰ ਦਿੱਤਾ। ਤੁਸੀਂ ਦੇਖ ਰਹੇ ਹੋ Live Punjabi TV ਤੇ ਮੈਂ ਹਾਂ ਤੁਹਾਡੇ ਨਾਲ ਹੀਨਾ ਕਨੂਜੀਆ। ਮਾਪਿਆਂ ਨੇ ਬੜੇ ਹੀ ਚਾਵਾਂ ਦੇ ਨਾਲ ਕੁਝ ਦਿਨ ਪਹਿਲਾਂ ਹੀ ਆਪਣੀ ਧੀ ਦਾ ਵਿਆਹ ਕੀਤਾ ਸੀ, ਪਰ ਉਹਨਾਂ ਨੂੰ ਨਹੀਂ ਸੀ ਪਤਾ ਕਿ ਸਿਰਫ ਕੁਝ ਦਿਨ ਬਾਅਦ ਹੀ ਉਹਨਾਂ ਦੀ ਧੀ ਦੀ ਮੌਤ ਦੀ ਖਬਰ ਆ ਜਾਵੇਗੀ। ਜਾਣਕਾਰੀ ਅਨੁਸਾਰ ਰੀਟਾ ਨਾਂ ਦੀ ਕੁੜੀ ਦੀ ਭੇਤਭਰੇ ਹਾਲਾਤਾਂ ਦੇ ਵਿੱਚ ਮੌਤ ਹੋ ਗਈ ਹੈ ਅਤੇ ਹੁਣ ਰੀਟਾ ਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ, ਯਾਨੀ ਕਿ ਪੇਕੇ ਪਰਿਵਾਰ ਦੇ ਵੱਲੋਂ ਇਲਜ਼ਾਮ ਸਹੁਰਿਆਂ ਦੇ ਉੱਤੇ ਲਗਾਏ ਜਾ ਰਹੇ ਨੇ ਕਿ ਸਹੁਰਿਆਂ ਨੇ ਉਹਨਾਂ ਦੀ ਧੀ ਦਾ ਕਤਲ ਕਰ ਦਿੱਤਾ ਹੈ। ਅਜੇ ਤਾਂ ਵਿਆਹ ਦਾ ਚਾਅ ਵੀ ਨਹੀਂ ਸੀ ਲੱਥਿਆ, ਪਰ ਉਸ ਤੋਂ ਪਹਿਲਾਂ ਹੀ ਧੀ ਦੀ ਮੌਤ ਦੀ ਖਬਰ ਆ ਗਈ। ਪੱਚੀ ਦਿਨ ਪਹਿਲਾਂ ਹੀ ਮਹਿਜ ਵਿਆਹ ਹੋਇਆ ਸੀ। ਇਹ ਮਾਮਲਾ ਅਬੋਹਰ ਤੋਂ ਸਾਹਮਣੇ ਆਇਆ ਹੈ। ਅਬੋਹਰ ਦੀ ਰਹਿਣ ਵਾਲੀ ਰੀਟਾ, ਜਿਸ ਦਾ ਪੱਚੀ ਦਿਨ ਪਹਿਲਾਂ ਹੀ ਵਿਆਹ ਹੁੰਦਾ ਹੈ, ਪਰ ਉਸ ਤੋਂ ਬਾਅਦ ਲਗਾਤਾਰ ਹੀ ਰੀਟਾ ਨੂੰ ਤੰਗ ਪਰੇਸ਼ਾਨ ਕੀਤਾ ਜਾਂਦਾ ਹੈ। ਰੀਟਾ ਦੇ ਪਿਤਾ ਏਐਸਆਈ ਨੇ, ਲਾਲਚੰਦ ਏਐਸਆਈ ਦੇ ਵੱਲੋਂ ਵੀ ਹੁਣ ਸਹੁਰਿਆਂ ਦੇ ਉੱਤੇ ਇਲਜ਼ਾਮ ਲਗਾਏ ਜਾ ਰਹੇ ਨੇ। ਉਹਨਾਂ ਦਾ ਕਹਿਣਾ ਹੈ ਕਿ ਸਾਡੇ ਕੋਲੋਂ ਗੱਡੀ ਦੀ ਮੰਗ ਕੀਤੀ ਗਈ, ਪਰ ਜਦੋਂ ਅਸੀਂ ਨਹੀਂ ਦਿੱਤੀ ਤਾਂ ਉਹਨਾਂ ਸਾਡੀ ਧੀ ਨੂੰ ਹੀ ਮਾਰ ਦਿੱਤਾ। ਜਾਣਕਾਰੀ ਅਨੁਸਾਰ ਬੀਤੇ ਕੱਲ ਸਹੁਰਿਆਂ ਦਾ ਫੋਨ ਆਉਂਦਾ ਹੈ ਪੇਕੇ ਪਰਿਵਾਰ ਨੂੰ ਵੀ ਤੁਹਾਡੀ ਕੁੜੀ ਦੀ ਸਿਹਤ ਖਰਾਬ ਹੋ ਗਈ ਹੈ। ਤਾਂ ਜਦੋਂ ਕੁੜੀ ਦਾ ਪਤਾ ਲੈਣ ਵਾਸਤੇ ਉਹਦਾ ਭਰਾ ਚਰਨਜੀਤ ਉੱਥੇ ਪਹੁੰਚਦਾ ਹੈ ਤਾਂ ਦੇਖਦਾ ਹੈ ਕਿ ਕੁੜੀ ਦੇ ਮੂੰਹ ਦੇ ਵਿੱਚੋਂ ਝੱਗ ਨਿਕਲ ਰਹੀ ਹੁੰਦੀ ਹੈ, ਜਿਸ ਬਾਰੇ ਉਹ ਆਪਣੇ ਪਿਤਾ ਨੂੰ ਸਾਰੀ ਜਾਣਕਾਰੀ ਦਿੰਦਾ ਹੈ ਅਤੇ ਪਰਿਵਾਰਕ ਮੈਂਬਰ ਉੱਥੇ ਪਹੁੰਚਦੇ ਨੇ ਅਤੇ ਫਿਰ ਰੀਟਾ ਦੀ ਮ੍ਰਿਤਕ ਦੇਹ ਨੂੰ ਇੱਥੇ ਅਬੋਹਰ ਲਿਆਇਆ ਜਾਂਦਾ ਹੈ। ਰੀਟਾ ਦਾ ਵਿਆਹ ਮਾਨਸਾ ਵਿਖੇ ਹੋਇਆ ਸੀ, ਪੱਚੀ ਦਿਨ ਪਹਿਲਾਂ ਹੀ ਵਿਆਹ ਹੋਇਆ ਸੀ, ਪਰ ਲਗਾਤਾਰ ਹੀ ਉਸ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਸੀ। ਅਜਿਹੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ। ਫਿਲਹਾਲ ਜਾਂਚ ਦਾ ਵਿਸ਼ਾ ਹੈ ਅਤੇ ਕੀ ਕੁਝ ਬਿਆਨ ਸਾਹਮਣੇ ਆਏ ਨੇ, ਤੁਹਾਨੂੰ ਸੁਣਾਉਂਦੇ ਹਾਂ।
ਕੱਲ ਕਰੀਬ ਸਾਢੇ ਨੌ ਦੇ ਕਰੀਬ ਮੇਰੇ ਪਾਪਾ ਨੂੰ ਕਾਲ ਆਈ ਹੈ ਵੀ ਤੁਹਾਡੀ ਕੁੜੀ ਦੇ ਮੂੰਹੋਂ ਝੱਗ ਨਿਕਲੀ ਜਾਂਦੇ ਹੈ।
ਅੱਛਾ ਜੀ। ਠੀਕ ਹੈ। ਹੂੰ।
ਸੋ ਪਾਪਾ ਮੇਰੇ ਪੰਜਾਬ ਪੁਲਿਸ 'ਚ ਜੋਬ ਕਰਦੇ ਸਿਟੀ ਵਨ 'ਚ ਤੇ ਉਹਨਾਂ ਦੀ ਨਾਈਟ ਸੀ ਤੇ ਉਹ ਮੈਨੂੰ ਕਹਿੰਦੇ ਵੀ ਬੇਟਾ ਤੂੰ ਚਲਾ ਜਾ, ਤੇ ਮੈਂ ਉੱਥੇ ਗਿਆ।
ਠੀਕ ਹੈ। ਅੱਛਾ।
ਰਾਤ ਕਰੀਬ ਗਿਆਰਾਂ ਵਜੇ ਮੈਂ ਉੱਥੇ ਪਹੁੰਚਾ ਤੇ ਉੱਥੇ ਪਹੁੰਚਣ ਤੇ ਮੈਂ ਦੇਖਿਆ ਵੀ ਮੇਰੇ ਭੈਣ ਦੇ ਮੂੰਹੋਂ ਝੱਗ ਨਿਕਲੀ ਜਾਂਦੇ ਹੈ ਤੇ ਉਹ ਬੇਹੋਸ਼ੀ ਦੀ ਹਾਲਤ ਵਿੱਚ ਪਈ ਹੈ।
ਹੂੰ।
ਮੈਂ ਜਾ ਕੇ ਜਦੋਂ ਚੈੱਕ ਕੀਤਾ ਤੇ ਮੇਰੀ ਭੈਣ ਉਹਦੇ ਸਾਹ ਨਹੀਂ ਸੀ, ਉਹਦੇ ਅੰਦਰ ਉਹ ਖਤਮ ਹੋ ਚੁੱਕੀ ਸੀ। ਸੋ ਮੈਂ ਇਹੀ ਕਹਿਣਾ ਚਾਹੂੰਗਾ ਵੀ ਮੇਰੀ ਭੈਣ ਦੀ ਸੱਸ ਨੇ ਤੇ ਉਹਦੇ ਘਰ ਵਾਲੇ ਨੇ ਤੇ ਉਹਦੀ ਨਨਾਣ ਨੇ, ਇਹਨਾਂ ਤਿੰਨਾਂ ਨੇ ਮੇਰੀ ਭੈਣ ਨੂੰ ਰਲ ਕੇ ਮਾਰਿਆ ਤੇ ਮੈਂ ਕਾਨੂੰਨ ਤੋਂ ਇਹੀ ਕਹਿਣਾ ਚਾਹੂੰਗਾ ਵੀ ਇਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਵੇ, ਕਿਉਂਕਿ ਹਾਲੇ ਅਠਾਰਾਂ ਦਿਨ ਮੇਰੀ ਭੈਣ ਦੇ ਵਿਆਹ ਨੂੰ ਹੋਏ ਸੀ ਸਿਰਫ, ਉਹਦੇ ਹੱਥਾਂ 'ਚੋਂ ਮਹਿੰਦੀ ਵੀ ਨਹੀਂ ਲੱਥੀ ਸੀ।
ਸੋ ਇਹੀ ਹੈ ਵੀ ਮੇਰੀ ਭੈਣ ਨੂੰ ਇਨਸਾਫ ਦਿਵਾਇਆ ਜਾਵੇ। ਉਹ ਲਗਭਗ ਜਦੋਂ ਸਾਡੇ ਕੋਲ ਪਹਿਲੀ ਵਾਰੀ ਆਈ ਸੀ, ਕਰੀਬ ਦਸ ਕੁ ਦਿਨ ਪਹਿਲਾਂ ਸਾਡੇ ਕੋਲ ਪਹਿਲੀ ਵਾਰੀ ਆਈ ਸੀ, ਤੇ ਉਹਨੇ ਉਦੋਂ ਕਿਹਾ ਸੀ ਮੈਨੂੰ, ਕਿਉਂ ਮੇਰੇ ਨਾਲ ਗੱਲਾਂ ਸ਼ੇਅਰ ਕਰ ਲੈਂਦੀ ਸੀ, ਮੇਰੇ ਜ਼ਿਆਦਾ ਕਲੋਜ਼ ਸੀ ਉਹ। ਉਹਨੇ ਮੈਨੂੰ ਦੱਸਿਆ ਵੀ ਐਵੇਂ ਕਰਕੇ ਕਾਰ ਦਾ ਕਹਿੰਦੇ, ਮੈਨੂੰ ਦੋ ਤਿੰਨ ਵਾਰੀ ਮੈਨੂੰ ਦੱਸਿਆ। ਬਟ ਅਸੀਂ ਸੋਚਿਆ ਵੀ ਚਲੋ ਕੋਈ ਗੱਲ ਨਹੀਂ, ਨਹੀਂ ਕਰਨਗੇ, ਨਹੀਂ ਕਰਨਗੇ, ਬਟ ਇੱਕ ਕਾਰ ਨਾ ਦੇਣ ਕਰਕੇ ਅੱਜ ਮੇਰੀ ਭੈਣ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਸੋ ਇਹ ਚੀਜ਼ ਦਾ ਸਾਡੇ ਸਾਰੇ ਪਰਿਵਾਰ ਨੂੰ ਬਹੁਤ ਦੁੱਖ ਹੈ, ਕਿਉਂਕਿ ਹਾਲੇ ਨਾ ਹੱਥਾਂ ਤੋਂ ਮਹਿੰਦੀ ਲੱਥੀ, ਅਠਾਰਾਂ ਦਿਨ ਵਿਆਹ ਨੂੰ ਹੋਏ ਸੀ। ਸੋ ਮੈਂ ਇਹੀ ਕਹਿਣਾ ਚਾਹੂੰਗਾ ਸਰਕਾਰ ਨੂੰ ਵੀ ਜਿਨ੍ਹਾਂ ਨੇ ਮੇਰੀ ਭੈਣ ਨੂੰ ਮਾਰਿਆ, ਉਹਨੂੰ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਵੇ।
ਕੀ ਕਰੀਏ ਹੁਣ ਇਹਨੇ? ਮੇਰੀ ਬੇਟੀ ਦੀ ਵੀ ਅਠਾਰਾਂ ਪੰਜ ਹੁਣੇ ਅਠਾਰਾਂ ਪਿਛਲੇ ਮਹੀਨੇ ਅਠਾਰਾਂ ਤਰੀਕ ਦੀ ਸ਼ਾਦੀ ਹੋਈ ਸੀਗੀ। ਪਹਿਲੀ ਵਾਰੀ ਗਈ, ਦੂਜੀ ਵਾਰੀ ਗਈ ਹੈ ਅਤੇ ਰਾਤ ਮੈਨੂੰ ਫੋਨ ਆਇਆ ਮੇਰੇ ਕੁੜਮ ਦਾ ਵੀ ਤੁਹਾਡੀ ਬੇਟੀ ਜਿਹੜੀ ਹੈ ਨਾ ਮੂੰਹ 'ਚੋਂ ਝੱਗ ਆ ਰਹੀ ਹੈ। ਅਤੇ ਮੈਂ ਮੈਂ ਡਿਊਟੀ 'ਤੇ ਸੀਗਾ ਪੀ ਸੀ ਆਰ 'ਤੇ ਹੋਰ ਸਿਟੀ ਵਨ। ਅਤੇ ਫਿਰ ਮੇਰਾ ਬੇਟਾ ਗਿਆ, ਜਦੋਂ ਮੇਰੀ ਬੇਟੀ ਮਤਲਬ ਨੇ ਵੀ ਹੋਸ਼ 'ਚ ਨਹੀਂ ਸੀਗੀ ਇੰਨੀ। ਨਹੀਂ, ਹੁਣ ਨਹੀਂ, ਉਹ ਆਏ ਨਹੀਂ ਗੇ। ਮੈਨੂੰ ਜ਼ਹਿਰੀਲੀ ਚੀਜ਼ ਲੱਗੀ ਹੈ, ਕੋਈ ਮੂੰਹ 'ਚ ਝੱਗ ਆ ਰਹੀ ਸੀਗੀ। ਮੇਰੀ ਬੇਟੀ ਦੇ ਨਾਂ ਰੀਟਾ ਹੈਗਾ, ਮਨੋਜ ਕੁਮਾਰ, ਕਾਲਾਂ ਵਾਲੀ ਮੰਡੀ ਹੈ ਜੀ ਰਾਣੀ 'ਚ। ਮੇਰੀ ਬੇਟੀ ਇਹਨੇ ਮੇਰੇ ਬੇਟੇ ਨੂੰ ਕਹਿ ਰਹੀ ਸੀਗੀ ਇਹ ਨਹੀਂ, ਮੈਂ ਤਾਂ ਇਹਨੂੰ ਸੰਗਤੀ ਨੇ ਕਿਹਾ ਨਹੀਂ ਵੀ ਘਰ ਵੱਜ ਜੇ,
ਕੀਤਾ ਕੀ ਕਹਿ ਗਏ ਸੀ? ਹੂੰ ਹੂੰ ਹੂੰ।
ਅਤੇ ਮੇਰੇ ਬੇਟੇ ਨੇ ਕਿਹਾ ਸੀਗਾ ਇਹਨੇ ਵੀ
ਕੀ ਕੀ ਕਿਹਾ ਸੀ?
ਹੋਰ ਦਾਜ ਦੀ ਮੰਗ ਕਰ ਰਹੀ ਸੀ ਕਿ ਨਹੀਂ ਕਾਰ ਦਾ ਕਹਿੰਦੀ ਸੀ ਇਹਨੇ ਬੇਟੀ।
ਦਾਜ
ਉਹਨਾਂ ਰੀਤੀ ਰਿਵਾਜ ਨਾਲ ਵਧੀਆ ਕਰਦਾ, ਉਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਵੇ ਇਹਨੇ, ਇਹਨਾਂ ਤੋਂ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਵੇ ਇਹਨੇ।
ਅੱਛਾ।
ਉਹਨਾਂ ਜੀ ਉਹਨਾਂ ਦੀ ਸ਼ਾਦੀ ਹੋਈ ਸੀ ਅਠਾਰਾਂ ਚਾਰ ਪੱਚੀ ਨੂੰ। ਲੜਕੀ ਦੀ ਕਾਲਿਆਂ ਵਾਲੀ ਮੰਡੀ ਸ਼ਾਦੀ ਹੋਈ ਸੀਗੀ। ਉੱਥੇ ਆਪਦੇ ਸਹੁਰੇ ਘਰ ਹੀ ਸੀ ਲੜਕੀ। ਉੱਥੇ ਉਹਦੀ ਕੱਲ ਡੈਥ ਹੋ ਗਈ ਤੇ ਉਸ ਦਾ ਬ੍ਰਦਰ ਤੇ ਉਹਦਾ ਪਿਤਾ ਉਹਦੀ ਡੈੱਡ ਬੋਡੀ ਲਿਆ ਲਿਆਏ ਆ ਜੀ, ਉਹ ਮੋਚਰੀ 'ਚ ਰਖਾਤੀ ਹੈ ਜੀ। ਤੇ ਕੁੜੀ ਦੇ ਭਰਾ ਚਰਨਜੀਤ ਦਾ ਬਿਆਨ ਹਾਸਲ ਕਰਿਆ ਜਾਂਦੇ ਆ, ਉਹਦੇ ਆਧਾਰ ਤੇ ਜੋ ਜੁਰਮ ਹੋਊਗਾ ਕਾਰਵਾਈ।